ਮੇਰਾ ਨਾਮ ਮਹੇਸ਼ ਇੰਦਰ ਹੈ ਜੀ, ਪੱਪੀ ਕੰਬੋਜ।
ਅੱਛਾ ਜੀ।
ਤੇ ਮੈਂ ਇਸ ਇਲਾਕੇ ਦੇ ਵਿੱਚ ਇੰਚਾਰਜ ਹਾਂ ਜੀ ਕਾਂਗਰਸ ਪਾਰਟੀ ਦਾ। ਤੇ ਕੱਲ ਅਸੀਂ ਇੱਧਰ ਕਰਿਆਨੇ ਦੀ ਦੁਕਾਨ ਹੈ ਨਾਲ ਚੁਆਇਸ ਮਾਰਟ, ਉਹਦੇ ਨਾਲ ਹੀ ਕਾਫੀ ਸਾਰਾ ਭੀੜ ਇਕੱਠੀ ਹੋ ਗਈ, ਰੌਲਾ ਪੈ ਗਿਆ। ਤਾਂ ਪਤਾ ਲੱਗਿਆ ਵੀ ਉਹ ਇੱਕ ਬੰਦਾ ਸੀ, ਇੱਕ ਨਾ ਨਸ਼ੇੜੀ ਜਿਹੇ ਟਾਈਪ ਸੀਗਾ। ਉਹਨੇ ਮਤਲਬ ਦਾਤ ਫੜਿਆ ਸੀ ਹੱਥ ਦੇ ਵਿੱਚ। ਇੱਕ ਜਿਹੜੇ ਪ੍ਰਵਾਸੀ ਮਜ਼ਦੂਰ ਹੁੰਦੇ ਆ, ਉਹਨਾਂ ਨੂੰ ਘੇਰ ਕੇ ਉਹਨਾਂ ਤੋਂ ਮੋਬਾਈਲ ਖੋਲ੍ਹਣ ਦੀ ਕੋਸ਼ਿਸ਼ ਕਰ ਰਿਹਾ ਸੀ। ਭੀੜ ਨੇ ਇਕੱਠੀ ਸਾਰੀ, ਸੰਜੇ ਗਾਂਧੀ colony ਦੇ ਬੰਦੇ ਬੰਦੇ ਬਹੁਤ ਸਾਰੇ ਸੀ ਇਕੱਠੇ ਹੋਏ ਹੋਏ। ਉਹਨਾਂ ਨੇ ਫੜ ਕੇ ਉਹਨਾਂ ਨੂੰ ਤੇ ਮਤਲਬ ਪਹਿਲਾਂ ਤਾਂ ਪੁੱਛਗਿੱਛ ਕੀਤੀ ਵੀ ਮੋਬਾਈਲ ਖੋਇਆ ਨਹੀਂ ਸੀ ਅਜੇ, ਫੋਨ ਦੇ ਚੱਕਰ 'ਚ ਸੀਗਾ ਤੇ ਛੁਰਾ ਛਾਰਾ ਦਿਖਾ ਰਿਹਾ ਸੀਗਾ।
ਅੱਛਾ ਜੀ।
ਤੇ ਉਸ ਤੋਂ ਬਾਅਦ ਫਿਰ ਉਹਨੂੰ ਫੜ ਕੇ ਉਹ ਸਾਰੇ ਅਹ, ਭੀੜ ਨੇ, ਮੁਹੱਲੇ ਵਾਲਿਆਂ ਨੇ ਉਹਨੂੰ ਥਾਣੇ ਛੱਡ ਦਿੱਤਾ ਸੀ।
ਸਰ, ਕਿੰਨੇ ਟਾਈਮ ਦਾ ਸਮਾਂ ਸੀਗਾ ਇਹ?
ਇਹ ਸਾਢੇ ਕੁ ਨੌ ਵਜੇ ਦਾ ਟਾਈਮ ਸੀਗਾ ਰਾਤ ਦਾ।
ਅੱਛਾ ਜੀ।
ਹਾਂ, ਹਨੇਰਾ ਸੀਗਾ।
ਉਹ ਪਹਿਲੀ ਘਟਨਾ ਵੀ ਹੋ ਸਕਦੀ ਹੈ, ਦਾਤ ਦੂਤ ਮਾਰ
ਹੋ ਸਕਦਾ ਸੀਗਾ ਜੀ। ਦਾਤ ਦਾ ਮਤਲਬ ਹੀ ਇਹ ਹੈ, ਕਾਨੂੰਨ ਵਿਵਸਥਾ ਬਹੁਤ ਪ੍ਰੋਬਲਮ ਚ ਆਈ ਹੋਈ ਹੈ ਜੀ। ਇਸ ਏਰੀਆ ਦੇ ਵਿੱਚ ਬਹੁਤ ਹੈ ਜੀ, ਇਹ ਵਾਰਦਾਤਾਂ ਹੁੰਦੀਆਂ ਰਹਿੰਦੀਆਂ। ਪੁਲਿਸ ਵੀ ਮੁਸਤੈਦ ਹੈ, ਪਰ ਫਿਰ ਵੀ ਜਿਹੜੇ ਇਹ ਨਸ਼ੇੜੀ ਲੋਕ ਹੈ ਜੀ, ਇਹਨਾਂ ਦਾ ਪਤਾ ਨਹੀਂ ਲੱਗਦਾ ਕਦੋਂ ਕਿਸੇ ਨੂੰ ਕਦੋਂ ਕਿੱਥੇ ਘੇਰ ਲੈਣ।
ਕਿ ਲੱਗਦਾ ਨਹੀਂ ਹੈਗਾ ਵੀ ਦਾਤ ਚਲਾਣਾ, ਹਥਿਆਰ ਚਲਾਣਾ, ਖੁੱਲੇਆਮ ਲੈ ਕੇ ਚੱਲਣਾ ਤੇ ਕਿਸੇ ਨੂੰ ਵੀ ਲੁੱਟ ਖੋਹ ਲੈਣਾ ਤੇ ਇਹ ਬਿਲਕੁਲ ਆਮ ਜੀ ਗੱਲ ਨਹੀਂ ਲੱਗਦੀ, ਲੁਧਿਆਣੇ ਸ਼ਹਿਰ ਦੇ ਵਿੱਚ ਹੋ ਚੁੱਕੀ ਹੋਈ ਹੈ।
ਇਹ ਕਾਨੂੰਨੀ ਤੌਰ ਦੇ ਉੱਤੇ ਤਾਂ ਵੈਸੇ ਵੀ ਅਪਰਾਧ ਹੈ ਜੀ, ਤੇ ਅ, ਅ, ਪਤਾ ਨਹੀਂ ਲੱਗਦਾ ਕਿਹੜੇ ਪਾਸਿਓਂ ਆਏ, ਕਿਹੜਾ ਮੋਟਰਸਾਈਕਲ ਦੇ ਉੱਤੇ ਨਾਲ ਨਾਲ ਤੁਹਾਡੇ ਜਾ ਰਿਹਾ ਤਾਂ ਕਿਹੜੇ ਵੇਲੇ ਦਾਤ ਕੱਢ ਲਏ, ਕੋਈ ਪਤਾ ਨਹੀਂ ਲੱਗਦਾ।
ਤੇ ਪਰ ਇੱਕ ਪਾਸੇ ਪ੍ਰਸ਼ਾਸਨ ਲਗਾਤਾਰ ਕੰਮ ਕਰ ਰਿਹਾ, ਉਸ ਤੋਂ ਬਾਅਦ ਵੀ ਖੌਫ ਨਹੀਂ ਹੈਗਾ ਉਹਨਾਂ ਦੇ ਅੰਦਰ ਕਿ ਰੋਜ਼ ਨਵੇਂ ਤਿਆਰ ਹੋ ਜਾਂਦੇ।
ਪ੍ਰਸ਼ਾਸਨ ਬਹੁਤ ਵਧੀਆ ਕੰਮ ਕਰ ਰਿਹਾ ਜੀ, ਪੁਲਿਸ ਵੀ ਬਹੁਤ ਕੰਮ ਵਧੀਆ ਕਰ ਰਹੀ ਹੈ, ਪਰ ਮੇਨ ਗੱਲ ਤਾਂ ਇਹ ਹੈ ਨਾ ਜੀ, ਜਿਨ੍ਹਾਂ ਨੇ ਨਸ਼ਾ ਕਰਨਾ, ਆਪਣੀ ਪੂਰਤੀ ਕਰਨੀ ਆ, ਸਾਰਿਆਂ ਤੋਂ ਜ਼ਿਆਦਾ ਤਾਂ ਵੱਡੀ ਜ਼ਰੂਰਤ ਹੈ ਵੀ ਬੱਚਿਆਂ ਨੂੰ ਨਸ਼ੇ ਦੇ ਵਿੱਚੋਂ ਕੱਢਿਆ ਜਾਵੇ, ਕਿਸੇ ਵੀ ਤਰੀਕੇ ਕੱਢਿਆ ਜਾਵੇ, ਉਹ ਚਾਹੇ ਅਹ, ਕਾਨੂੰਨ ਦੇ ਅਹ, ਡੰਡੇ ਨਾਲ ਕੱਢਿਆ ਜਾਵੇ ਜਾਂ ਮਤਲਬ ਸਮਾਜਿਕ ਤੌਰ ਦੇ ਉੱਤੇ ਕੋਈ ਗਤੀਵਿਧੀ ਚਲਾ ਕੇ ਤਾਂ ਕੱਢਿਆ ਜਾਵੇ। ਇਹ ਬੱਚਿਆਂ ਨੂੰ ਜਦੋਂ ਇੱਕ ਵਾਰੀ ਨਸ਼ਾ ਲੱਗ ਜਾਂਦਾ ਹੈ, ਉਸ ਤੋਂ ਬਾਅਦ ਉਹ ਫਿਰ ਉਹ ਕੁਝ ਨਹੀਂ ਦੇਖਦੇ ਹੈਗੇ।
ਤੇ ਰਾਤ ਤਕਰੀਬਨ ਕਿੰਨੇ ਕੁ ਵਜੇ ਇਹ ਮਾਮਲਾ ਜਿਹੜਾ ਇੱਥੇ ਹਾਦਸਾ ਵਾਪਰਿਆ ਤੇ ਉਸ ਤੋਂ ਬਾਅਦ ਤੇ ਉਸ ਤੋਂ ਬਾਅਦ ਪੁਲਿਸ ਬੁਲਾਈ ਸੀ?
ਸਾਢੇ ਕੁ ਨੌ ਵਜੇ ਦੀ ਗੱਲ ਹੈ ਜੀ। ਪੁਲਿਸ ਆਈ ਬੁਲਾਈ ਨਹੀਂ ਸੀਗੀ ਕਿਸੇ ਨੇ, ਤੇ ਇੱਥੇ ਆਟੋ ਤੇ ਬਿਠਾ ਕੇ ਭੀੜ ਨੇ ਉੱਥੇ ਪੁਲਿਸ ਅਹ, ਆਪਣੇ ਡਿਵੀਜ਼ਨ ਨੰਬਰ ਸੱਤ 'ਚ ਛੱਡਿਆ ਜੀ।
ਅੱਛਾ। ਹੂੰ।
ਉਸ ਭੀੜ ਦੇ ਵਿੱਚ ਇੱਕ ਆਈਡੀ ਕੋਈ ਮੰਗੀ ਜਾ ਰਹੀ ਸੀ ਉਸ ਨੌਜਵਾਨ ਤੇ, ਆਈਡੀ ਕਿਸ ਚੀਜ਼ ਦੀ ਆਈਡੀ ਮੰਗੀ?
ਹੈਂਡ ਓਵਰ ਕਰ।
ਨਹੀਂ, ਇਸ ਬਾਰੇ ਦਾ ਕੋਈ ਨੌਲੇਜ ਨਹੀਂ ਹੈ।
ਠੀਕ ਹੈ।
ਹਾਂ, ਤੇ ਬਾਅਦ ਦੇ ਵਿੱਚ ਆਏ ਸੀਗੇ। ਉਸ ਲਈ ਤਾਂ ਮਤਲਬ ਫੜ ਕੇ ਜਦੋਂ ਅਸੀਂ ਆਏ ਆ, ਤੁਹਾਨੂੰ ਫੜ ਕੇ ਨਾ ਉੱਥੇ ਛੱਡਣ ਜਾ ਰਹੇ ਸੀ।
ਨਾਮ ਨੂੰ ਪਤਾ ਲੱਗਿਆ ਕੋਈ ਕੀ ਸੀ?
ਨਹੀਂ ਨਹੀਂ ਨਹੀਂ, ਕੋਈ
ਠੀਕ ਹੈ।
ਤੇ ਕਿਹੜੇ ਏਰੀਆ ਦਾ ਮਾਮਲਾ ਸੀ ਇਹ?
ਇਹ ਸੰਜੇ ਗਾਂਧੀ colony ਦਾ ਜੀ, ਹਾਂ।
ਉਹ ਚੀਜ਼ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਉਹ ਬੰਦਾ ਉਦੋਂ ਥੋੜਾ ਜਿਹਾ ਨਸ਼ੇ 'ਚ ਸੀਗਾ, ਤੇ ਹੁਣ ਉਹਨੂੰ ਨਸ਼ਾ ਉਹਦਾ ਥੋੜ੍ਹਾ ਉਤਰਿਆ, ਹੁਣ ਉਹਨੂੰ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ ਵੀ ਕਿਸ ਮਕਸਦ ਲਈ ਉੱਥੇ ਆਇਆ ਸੀਗਾ। ਉਹਦਾ ਨਾਮ ਅਰਸ਼ ਸਿੰਘ ਹੈ, ਵਾਸੀ ਵਿਸ਼ਵਕਰਮਾ ਕਲੋਨੀ, ਤਾਜਪੁਰ ਰੋਡ, ਲੁਧਿਆਣਾ ਦਾ ਰਹਿਣ ਵਾਲਾ। ਤੇ
ਜੀ, ਤੇ ਸਰ ਕੋਈ ਪਤਾ ਲੱਗਿਆ ਉਹਦੇ ਤੇ ਪਹਿਲੇ ਵੀ ਕੋਈ ਇੱਦਾਂ ਦਾ ਕੇਸ
ਕੈਮਰਾ ਕੈਮਰਾ
ਨਹੀਂ, ਅਜੇ ਇਹੋ ਜਿਹਾ ਅਜੇ ਕੋਈ ਇਹਦੇ ਤੇ ਅ, ਗੱਲ ਸਾਹਮਣੇ ਨਹੀਂ ਆਈ।
ਵਗੈਰਾ ਹੈਗਾ?
ਬਾਕੀ ਉਹਦੀ ਸਾਰੀ ਤਹਿਕੀਕਾਤ ਕਰਕੇ ਤੇ ਜੋ ਬਣਦੀ ਕਾਰਵਾਈ ਕਰ।
ਤੇ ਕਿਸ ਮਨਸਾ ਤੋਂ ਆਏ ਸੀਗੇ ਉੱਥੇ, ਉਹ ਕੀ ਕਰ ਰਹੇ ਸੀਗੇ ਫਿਰ?
ਉਹ ਤਾਂ ਜਦੋਂ ਪਬਲਿਕ ਨੇ ਫੜਿਆ ਵੀ ਉਹ ਕਹਿੰਦੇ ਵੀ ਸ਼ਾਇਦ ਚੋਰੀ ਵਗੈਰਾ ਕਰਨ ਆਏ ਸੀਗੇ, ਪਰ ਉਹਦੀ ਹੁਣ ਸਾਰੀ ਆਪਾਂ ਪੁੱਛ ਪੜਤਾਲ ਕਰ ਰਹੇ ਹਾਂ।
ਜੀ।
ਉਹ ਫਿਰ ਜਦੋਂ ਜੋ ਗੱਲ ਸਾਹਮਣੇ ਆਏਗੀ, ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਪਬਲਿਕ ਵੱਲੋਂ ਇੱਕ ਗੱਲ ਕਹੀ ਗਈ ਕਿ ਕੋਈ ਦਾਤ ਵਗੈਰਾ ਵੀ ਉਹਦੇ ਕੋਲ ਸੀਗਾ, ਕੋਈ ਸਮਾਨ ਸੀਗਾ ਜਿਹੜਾ ਪ੍ਰੋਵਾਈਡ ਕੀਤਾ ਗਿਆ ਜਾਂ ਕੁਛ ਹੈਗਾ, ਕੋਈ ਇੱਦਾਂ ਦਾ ਮਿਲਿਆ ਸਰ ਕੁਛ?
ਦਾਤ ਮਿਲਿਆ ਉਹਦੇ ਕੋਲੋਂ, ਉਹੀ ਤਾਂ ਦੱਸ ਰਿਹਾ ਤੁਹਾਨੂੰ ਸਾਰੀ ਉਹਦੀ ਉਹਦੇ ਸੰਬੰਧ ਚ ਆਪਾਂ ਸਾਰੀ ਤਹਿਕੀਕਾਤ ਕਰ ਰਹੇ ਹਾਂ।
ਠੀਕ ਹੈ
ਠੀਕ ਹੈ ਜੀ।
ਹਾਂ, ਉਹ ਜੋ ਬਣਦੀ ਕਾਰਵਾਈ ਕਰ ਦਿੱਤੀ ਜਾਊ।
ਜੀ, ਤਾਂ ਸੋ ਬਣਦੀ ਕਾਰਵਾਈ ਕੀਤੀ ਜਾਊਗੀ।
ਠੀਕ ਹੈ ਜੀ।
ਠੀਕ।